ਗੈਂਗ ਤੁਹਾਡੇ ਸਾਹਮਣੇ ਪੇਸ਼ ਕੀਤੇ ਆ ਹੁਣੇ, ਜਿਨ੍ਹਾਂ ਕੋਲ ਟੋਟਲ ਸੱਤ ਵੈਪਨ ਅਸੀਂ ਰਿਕਵਰ ਕੀਤੇ ਹੈਗੇ ਆ। ਕਾਫੀ ਮੈਗਜ਼ੀਨ ਹੈਗੇ ਆ ਨਾਲ, ਕਾਫੀ ਲਾਈਵ ਕਾਰਟ੍ਰਿਜਸ ਹੈਗੇ ਆ ਔਰ ਕਈ ਵਾਰਦਾਤਾਂ ਇਹਨਾਂ ਨੇ ਮੰਨੀਆਂ ਹੈਗੀਆਂ। ਔਰ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਆ, ਉਹਦਾ ਸਾਡਾ ਥੀਮ ਵੀ ਇਹੀ ਹੈਗਾ ਵੀ ਜਿਹੜਾ ਅੱਜ ਕੱਲ੍ਹ ਐਕਸਟੋਰਸ਼ਨ ਰੈਕੇਟ ਚੱਲ ਰਹੇ ਆ, ਵੀ ਜਿਹਦੇ ਵਿੱਚ ਲੋਕਾਂ ਦੇ ਕਿਸੇ ਦੇ ਗੇਟ ਤੇ ਗੋਲੀਆਂ ਮਾਰਤੀਆਂ, ਕਿਸੇ ਦੇ ਘਰ ਤੇ ਮਾਰਤੀਆਂ, ਕਿਸੇ ਦੇ ਕਾਰੋਬਾਰੀ ਤੇ ਮਾਰਤੀਆਂ, ਵੀ ਉਹਨੂੰ ਡਰਾ ਲਓ ਪਹਿਲਾਂ ਗੋਲੀਆਂ ਚਲਾ ਕੇ, ਫਿਰ ਉਹਨੂੰ ਥ੍ਰੈਟ ਕਰੋ ਕਿਸੇ ਫੋਰਨ ਨੰਬਰ ਤੋਂ ਵੀ ਤੂੰ ਸਾਨੂੰ ਪੰਜਾਹ ਲੱਖ ਰੁਪਈਆ ਦੇ ਦੇ, ਤੂੰ ਸਾਨੂੰ ਦੋ ਕਰੋੜ ਰੁਪਈਆ ਦੇ ਦੇ, ਤੂੰ ਸਾਨੂੰ ਇੱਕ ਕਰੋੜ ਰੁਪਈਆ ਦੇ ਦੇ, ਤੇ ਫਿਰ ਉਹਦੇ ਨਾਲ ਐਕਸਟੋਰਸ਼ਨ ਕਰੋ। ਇਦਾਂ ਦਾ ਰੈਕੇਟ ਜਿਹੜਾ ਹੈਗਾ ਆ, ਉਹ ਸਾਡੇ ਦੋ ਜਾਂਬਾਜ਼ ਜਿਹੜੇ ਹੈਗੇ ਆ ਅਫਸਰ, ਉਹਨਾਂ ਨੇ ਇਹ ਬ੍ਰੇਕ ਕੀਤਾ। ਇੱਕ ਰੈਕੇਟ ਜਿਹੜਾ ਹੈਗਾ ਉਹ ਸੀਆਈਏ ਸਟਾਫ ਦੇ ਇੰਸਪੈਕਟਰ ਪੁਸ਼ਪ ਬਾਲੀ ਜੀ ਨੇ, ਉਹਨਾਂ ਨੇ ਬ੍ਰੇਕ ਕੀਤਾ। ਇਹਦੇ ਵਿੱਚ ਇਹਨਾਂ ਨੇ ਚਾਰ ਬੰਦੇ ਜਿਹੜੇ ਹੈਗੇ ਆ ਉਹ ਇਹਦੇ ਅਸਲੇ ਸਮੇਤ ਜਿਹੜੇ ਹੈਗੇ ਆ ਉਹ ਅਰੈਸਟ ਕੀਤੇ ਹੈਗੇ ਆ, ਜਿਨ੍ਹਾਂ ਦੇ ਨਾਮ ਹੈਗੇ ਆ ਹਰਵਿੰਦਰ ਸਿੰਘ ਉਰਫ ਰਾਜੂ ਪੁੱਤਰ ਪਿਆਰਾ ਸਿੰਘ ਵਾਸੀ ਪਿੰਡ ਅਹਿਮਦਪੁਰ ਥਾਣਾ ਸਦਰ ਕਪੂਰਥਲਾ, ਦਲਵਿੰਦਰ ਸਿੰਘ ਉਰਫ ਗੁਰੀ ਪੁੱਤਰ ਵਿਜੇ ਕੁਮਾਰ ਵਾਸੀ ਪਿੰਡ ਧਾਲੀਵਾਲ ਦੋਨਾ ਕਲੋਨੀ ਥਾਣਾ ਸਦਰ ਕਪੂਰਥਲਾ, then ਕਮ ਸਰਬਜੀਤ ਸਿੰਘ ਉਰਫ ਪੰਜਾਬ ਉਰਫ ਕਾਕਾ ਪੁੱਤਰ ਸਲਵਿੰਦਰ ਸਿੰਘ ਵਾਸੀ ਅਠੌਲਾ ਥਾਣਾ ਲਾਂਬੜਾ ਜ਼ਿਲ੍ਹਾ ਜਲੰਧਰ ਦਿਹਾਤੀ, ਹਰਪ੍ਰੀਤ ਸਿੰਘ ਉਰਫ ਸ਼ੇਰਾ ਪੁੱਤਰ ਜਸਵੰਤ ਸਿੰਘ ਵਾਸੀ ਮਕਾਨ ਨੰਬਰ ਤਿੰਨ ਸੌ ਦੋ ਕਤਨੀ ਗੇਟ ਥਾਣਾ ਕਰਤਾਰਪੁਰ। ਦੋ ਬੰਦੇ ਜ਼ਿਲ੍ਹਾ ਜਲੰਧਰ ਦਿਹਾਤੀ ਦੇ ਨੇ, ਦੋ ਡਿਸਟ੍ਰਿਕਟ ਕਪੂਰਥਲਾ ਦੇ ਨੇ। ਇਹਨਾਂ ਨੇ ਗੈਂਗ ਬਣਾ ਲਿਆ ਆਪਣਾ, ਅਸਲਾ ਇਹਨਾਂ ਨੂੰ ਸਪਲਾਈ ਹੋ ਗਿਆ, ਮਿਲ ਗਿਆ। ਉਹ ਤੋਂ ਬਾਅਦ ਇਹਨਾਂ ਨੇ ਸੀਰੀਜ਼ ਆਫ ਵਾਰਦਾਤਾਂ ਕੀਤੀਆਂ, ਜਿਹੜੀਆਂ ਪ੍ਰੋਮੀਨੈਂਟ ਵਨਸ ਹੈਗੀਆਂ ਉੱਥੇ ਮੈਂ ਜ਼ਿਕਰ ਕਰਨਾ ਚਾਹੂੰਗਾ ਅੱਜ ਦੀ ਪ੍ਰੈਸ ਕਾਨਫਰੰਸ 'ਚ। ਇਹਨਾਂ ਨੇ ਕਪੂਰਥਲੇ ਜ਼ਿਲ੍ਹੇ ਦੇ ਵਿੱਚ ਪੱਚੀ ਹਜ਼ਾਰ ਰੁਪਈਆ ਲਿਆ ਇੱਕ ਬੰਦੇ ਕੋਲੋਂ ਔਰ ਉਹਨੇ ਆਪਣੀ ਲਾਗਤਬਾਜ਼ੀ ਦੇ ਵਿੱਚ ਜਿਹੜਾ ਦੂਸਰੀ ਪਾਰਟੀ ਸੀ ਉਹਨਾਂ ਦੇ ਗੇਟ ਦੇ ਉੱਪਰ ਇਹਨਾਂ ਕੋਲੋਂ ਗੋਲੀਆਂ ਮਰਵਾਈਆਂ। ਇਸੇ ਤਰੀਕੇ ਦੇ ਨਾਲ ਇਹਨਾਂ ਨੇ ਇੱਕ ਕਰਿਆਨੇ ਦੀ ਦੁਕਾਨ ਸੀ ਕਪੂਰਥਲੇ, ਉੱਥੇ ਸਨੈਚਿੰਗ ਕਰਨ ਦੀ ਕੋਸ਼ਿਸ਼ ਕੀਤੀ। ਇਹਨਾਂ ਦਾ ਇੱਕ ਬੰਦਾ ਫੜਿਆ ਗਿਆ, ਦੂਜੇ ਬੰਦੇ ਨੇ ਉਹਨੂੰ ਛਡਾਉਣ ਲਈ ਉਹਦੇ ਦੁਕਾਨਦਾਰ ਦੀ ਪੈਰ ਤੇ ਗੋਲੀ ਮਾਰੀ। ਇਹ ਇਹ ਕੇਸ ਵੀ ਥਾਣਾ ਸਦਰ ਕਪੂਰਥਲਾ ਦਾ ਹੈਗਾ। ਇਹ ਤੋਂ ਇਲਾਵਾ ਜਿਹੜਾ ਤੀਸਰਾ ਇਨਸੀਡੈਂਟ ਹੈਗਾ, ਇਹਨਾਂ ਨੇ ਅਠੌਲੇ ਪਿੰਡ ਦੇ ਵਿੱਚ ਆ ਕੇ ਤੇ ਲੇਬਰ ਕਲਾਸ ਕੋਲੋਂ ਛਿਆਲੀ ਹਜ਼ਾਰ ਰੁਪਏ ਦੀ ਖੋਹ ਕੀਤੀ, ਉਹ ਵੀ ਟਰੇਸ ਹੋਇਆ। ਮੈਂ ਪ੍ਰੈਸ ਨੋਟ ਦੇ ਵਿੱਚ ਅਸੀਂ ਸਾਰੀ ਤਕਰੀਬਨ ਡਿਟੇਲ ਜਿਹੜੀ ਹੈਗੀ ਆ ਉਹ ਦਿੱਤੀ ਹੈਗੀ ਆ ਵੀ ਟੋਟਲ ਗਿਆਰਾਂ ਵਾਰ ਇਨਸੀਡੈਂਟਸ ਜਿਹੜੇ ਹੈਗੇ ਆ ਇਸ ਗੈਂਗ ਕੋਲੋਂ ਟਰੇਸ ਹੋ ਗਏ ਆ। ਸਾਡੇ ਅਨਟਰੇਸ ਕੇਸ ਸੀਗੇ ਜਿਹੜੇ ਪਿਛਲੇ ਤਿੰਨ ਚਾਰ ਮਹੀਨਿਆਂ ਦੇ। ਇਹਨਾਂ ਕੋਲੋਂ ਜਿਹੜੀ ਬਰਾਮਦਗੀ ਹੈਗੀ ਆ, ਤਿੰਨ ਪਿਸਤੌਲ, ਅੱਠ ਲਾਈਵ ਕਾਰਟ੍ਰਿਜਸ ਐਂਡ ਤਿੰਨ ਮੈਗਜ਼ੀਨ, ਦੋ ਬੱਤੀ ਬੋਰ ਦੇ ਪਿਸਤੌਲ ਹੈਗੇ ਨੇ, ਪਿਸਟਲ ਹੈਗੇ ਨੇ, ਇੱਕ ਦੇਸੀ ਪਿਸਟਲ ਹੈਗਾ ਐਂਡ ਦੋ ਮੋਬਾਈਲ ਜਿਹੜੇ ਇਹਨਾਂ ਨੇ ਲੋਕਾਂ ਕੋਲੋਂ ਖੋਹੇ ਸੀਗੇ, ਉਹ ਪੁਲਿਸ ਨੇ ਬਰਾਮਦ ਕਰ ਲਏ ਹੈਗੇ ਆ। ਇੱਕ ਪਲੈਟੀਨਾ ਮੋਟਰਸਾਈਕਲ ਜਿਹਦੇ ਤੇ ਵਾਰਦਾਤਾਂ ਕਰਦੇ ਸੀ। ਦੋ ਚੀਜ਼ਾਂ ਸੀਗੀਆਂ, ਇੱਕ ਐਕਟਿਵਾ ਸੀਗੀ ਸਕੂਟਰ ਔਰ ਇੱਕ ਪਲੈਟੀਨਾ ਮੋਟਰਸਾਈਕਲ ਸੀਗਾ। ਉਹ ਦੋਨੇ ਹੀ ਜਿਹੜੇ ਹੈਗੇ ਅਸੀਂ ਬਰਾਮਦ ਕਰ ਲਏ ਹੈਗੇ ਆ। ਚਾਰ ਬੰਦੇ ਇਸ ਕੇਸ ਦੇ ਵਿੱਚ ਅਰੈਸਟ ਹੋਏ ਆ। ਜਿਹੜਾ ਹਰਵਿੰਦਰ ਸਿੰਘ ਰਾਜੂ ਮੇਨ ਬੰਦਾ ਕਿੰਗ ਪਿਨ ਹੈਗਾ ਸੀਆਈਏ ਵਾਲੇ ਕੈਚ ਦਾ, ਉਹਦੇ ਤੇ ਪਹਿਲਾਂ ਵੀ ਤਿੰਨ ਮੁਕੱਦਮੇ ਦਰਜ ਨੇ। ਅੰਮ੍ਰਿਤਸਰ ਦੇ ਵਿੱਚ ਵੀ ਦਰਜ ਹੈ, ਐਨਡੀਪੀਐਸ ਐਕਟ ਦਾ ਕਪੂਰਥਲੇ 'ਚ ਦਰਜ ਹੈਗਾ ਤੇ ਇੱਕ ਪਰਚਾ ਉਹ 'ਚ ਲਾਂਬੜੇ ਦੇ ਵਿੱਚ ਦਰਜ ਹੈਗਾ ਸਾਡੇ ਜਲੰਧਰ ਦਿਹਾਤੀ ਦੇ ਵਿੱਚ। ਸੋ ਇਹ ਜਿਹੜਾ ਕਪੂਰਥਲੇ ਵਾਲਾ ਕੇਸ ਹੈਗਾ, ਇਹਦੇ ਵਿੱਚ ਸੈਂਸੇਸ਼ਨ ਹੋ ਗਈ ਸੀਗੀ ਜਦੋਂ ਉੱਥੇ ਫਾਇਰਿੰਗ ਹੋਈ। ਉਹਨਾਂ ਨੇ ਘਰ ਦੇ ਉੱਪਰ ਫਾਇਰਿੰਗ ਕੀਤੀ ਔਰ ਉਹ ਜਿਹੜੇ ਬੰਦੇ ਆ, ਇਹ ਮਤਲਬ ਸਿਸਟਮ ਕਿੱਦਾਂ ਚੱਲਦਾ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਬਈ ਪੰਜਾਬ ਦੇ ਵਿੱਚ ਜਿਹੜੇ ਗੁੰਡਾ ਅਨਸਰ ਨੇ, ਜਿਹੜੇ ਸੋ ਕਾਲਡ ਕ੍ਰਿਮੀਨਲ ਐਲੀਮੈਂਟ ਨੇ, ਉਹਨਾਂ ਨੇ ਆਪਣੇ ਆਪ ਨੂੰ ਹਾਈਲਾਈਟ ਕਰਨ ਲਈ ਆਪਣਾ ਬਣਾ ਲਿਆ, ਇਹ ਲੰਡਾ ਹੈ ਜੀ, ਇਹ ਅਮ, ਰਿੰਦਾ ਹੈ ਜੀ, ਇਹ ਫਲਾਨਾ ਹੈ ਜੀ, ਇਹ ਧਮਕੜਾ ਹੈਗਾ ਜੀ। ਤੋ ਇਹਨਾਂ ਨੂੰ ਦੇਖੋ ਦੇਖੀ ਇੱਕ ਕਲਚਰ ਡਿਵੈਲਪ ਹੋਣ ਲੱਗ ਪਿਆ ਵੀ ਜਿਹੜਾ ਵੀ ਪੈਟੀ ਕ੍ਰਿਮੀਨਲਸ ਹੈਗਾ, ਉਹਨੇ ਦੇਖਿਆ ਵੀ ਇਹ ਕੰਮ ਬੜਾ ਸੌਖਾ ਹੈ ਵੀ ਕਿਤੋਂ ਵੀ ਇਹ ਜਿਹੜੇ ਆ ਵੀਹ ਪੱਚੀ ਹਜ਼ਾਰ ਤੋਂ ਐਮਪੀ ਮੇਡ ਜਿਹੜੇ ਹੈਗੇ ਵੈਪਨ ਮਿਲ ਜਾਂਦੇ ਆ, ਉਹ ਅਹ, ਲਿਆ ਕੇ ਤੇ ਕਿਸੇ ਨੂੰ ਕਿਸੇ ਦੇ ਨੂੰ ਬੰਦੇ ਨੂੰ ਡਰਾਉਣ ਲਈ ਉਹਦੇ ਰਾਤ ਨੂੰ ਹਨੇਰੇ ਦੇ ਵਿੱਚ ਉਹਦੇ ਘਰ ਦੇ ਉੱਪਰ, ਗੇਟ ਦੇ ਉੱਪਰ ਦੋ ਫਾਇਰ ਕਰੋ, ਫਿਰ ਉਹਨੂੰ ਥ੍ਰੈਟਨਿੰਗ ਕਾਲ ਸ਼ੁਰੂ ਕਰ ਦਿਓ ਵਰਚੁਅਲ ਨੰਬਰਸ ਤੋਂ ਕਰਨੀਆਂ ਵੀ ਮੈਂ ਫਲਾਨਾ ਬੋਲਦਾ, ਮੈਂ ਫਲਾਨਾ ਬੋਲਦਾ, ਤੇ ਉਹ ਤੋਂ ਫਿਰ ਪੈਸੇ ਮੰਗ ਲਓ। ਤੇ ਜਿਹਦੇ ਨਾਲ ਅਹ, ਇੱਕ ਦਹਿਸ਼ਤ ਦਾ ਮਾਹੌਲ ਜਿਹੜਾ ਹੈਗਾ ਉਹ ਕ੍ਰੀਏਟ ਹੋ ਜਾਂਦਾ ਹੈ। ਜਿਸ ਬੰਦੇ ਦੇ ਘਰ ਦੇ ਉੱਪਰ ਫਾਇਰ ਹੁੰਦਾ ਹੈਗਾ, ਉਹ ਨੈਚੁਰਲੀ ਉਹਨੂੰ ਲੱਗਦਾ ਹੈਗਾ ਵੀ ਇਹ ਇਹ ਬੰਦੇ ਜੈਨੂਅਨ ਹੀ ਥ੍ਰੈਟ ਕਰ ਰਹੇ ਹੈਗੇ ਆ and they are hardcore criminals, ਤੇ ਇਸ ਕਰਕੇ ਉਹ ਜਿਹੜੇ ਆ ਅਹ, ਸਾਡੇ ਨਾਲ ਕੋਈ ਵਾਰਦਾਤ ਹੋ ਸਕਦੀ, ਉਹ ਟਰੈਪ 'ਚ ਬੰਦਾ ਫਸ ਜਾਂਦਾ। ਤੋ ਮੈਂ ਮੀਡੀਆ ਦੇ ਭਰਾਵਾਂ ਰਾਹੀਂ ਦੱਸਣਾ ਚਾਹੁੰਦਾ ਵੀ ਇਹਨਾਂ ਛੁੱਟ-ਪੁੱਟ ਜਿਹੜੇ ਹੈਗੇ ਆ ਕ੍ਰਿਮੀਨਲਸ, ਇਹਨਾਂ ਦੇ ਟਰੈਪ 'ਚ ਆਉਣ ਦੀ ਲੋੜ ਨਹੀਂ। ਸਾਡੇ ਗਵਰਨਮੈਂਟ, ਸਾਡੇ ਡੀਜੀਪੀ ਸਾਹਿਬ ਆਲਰੇਡੀ ਬੜੀ ਵਾਰ ਇਹ ਗੱਲ ਕਲੀਅਰ ਕਰਦੇ ਆ ਵੀ ਤੁਹਾਡੇ ਕੋਲ ਪੁਲਿਸ ਦੇ ਕੰਟੈਕਟ ਨੰਬਰਸ ਨੇ, ਤੁਸੀਂ ਪੁਲਿਸ ਦੇ ਨਾਲ ਆਪਣਾ ਸ਼ੇਅਰ ਕਰੋ ਇਨਫੋਰਮੇਸ਼ਨ। ਜੇ ਕੋਈ ਇਦਾਂ ਦੀ ਕਾਲ ਆਉਂਦੀ ਵੀ ਹੈ, ਨੱਬੇ ਪਰਸੈਂਟ ਮੋਰ ਦੈਨ ਮੇਰੇ ਹਿਸਾਬ ਨਾਲ ਨੱਬੇ ਪਰਸੈਂਟ ਕਾਲ ਜਿਹੜੀਆਂ ਹੈਗੀਆਂ ਉਹ ਬੜੀਆਂ ਲੋਕਲ ਕ੍ਰਿਮੀਨਲਸ ਵੱਲੋਂ ਆਉਂਦੀਆਂ ਹੈਗੀਆਂ ਤੇ ਹਾਰਡਲੀ ਕੋਈ ਦਸ ਪਰਸੈਂਟ ਕਾਲਸ ਹੈਗੀਆਂ ਜਿਹੜੀਆਂ ਐਕਚੁਅਲ ਕਿਸੇ ਦੇ ਕ੍ਰਿਮੀਨਲ ਵੱਲੋਂ ਆਉਂਦੀਆਂ ਹੈਗੀਆਂ। ਇਹਦੇ ਨਾਲ ਹੀ ਹੁਣ ਜਿਹੜਾ ਸਾਡਾ ਦੂਸਰਾ ਕੇਸ ਹੈਗਾ ਲੋਹੀਆਂ ਦਾ, ਐਸਐਚਓ ਲੋਹੀਆਂ ਯਾਦਵਿੰਦਰ ਇੰਸਪੈਕਟਰ ਪਿੱਛੇ ਮੇਰੇ ਨਾਲ ਖੜੇ ਨੇ, ਇਹਨਾਂ ਨੇ ਦੋ ਪਰਚੇ ਦਰਜ ਕੀਤੇ ਆ। ਇੱਕ ਇਹਨਾਂ ਨੇ ਨੌਂ ਤਰੀਕ ਨੂੰ ਐਫ ਆਈ ਆਰ ਦਰਜ ਕੀਤੀ ਸੀਗੀ ਔਰ ਇੱਕ ਇਹਨਾਂ ਨੇ ਤੇਰਾਂ ਤਰੀਕ ਨੂੰ ਕੱਲ੍ਹ ਐਫ ਆਈ ਆਰ ਦਰਜ ਕੀਤੀ ਹੈਗੀ ਹੈ।
ਇਹਨਾਂ ਨੇ ਨੌਂ ਤਰੀਕ ਦੀ ਐਫ ਆਈ ਆਰ 'ਚ ਤਿੰਨ ਬੰਦੇ ਅਰੈਸਟ ਕੀਤੇ, ਉਹਨਾਂ ਕੋਲੋਂ ਦੋ ਪਿਸਟਲ ਇਹਨਾਂ ਨੂੰ ਬਰਾਮਦ ਹੋ ਗਏ ਸੀਗੇ। ਉਹਨਾਂ ਦੀ ਇੰਟਰੋਗੇਸ਼ਨ 'ਚ ਆਇਆ ਵੀ ਇਹ ਐਮਪੀ ਤੋਂ ਅਸੀਂ ਇਹ ਵਾਲੇ ਅਸਲੇ ਲੈ ਕੇ ਆਏ ਹੈਗੇ ਆ ਔਰ ਜਿਹੜਾ ਬਾਕੀ ਅਸਲਾ ਹੈਗਾ ਉਹ ਇੱਕ ਹੋਰ ਬੰਦਿਆਂ ਦੇ ਕੋਲ ਹੈਗਾ। ਤੇਰਾਂ ਤਰੀਕ ਨੂੰ ਉਹ ਵੀ ਬੰਦੇ ਇਹਨਾਂ ਨੇ ਫੜ ਲਏ ਔਰ ਫੜ ਕੇ ਉਹਨਾਂ ਕੋਲੋਂ ਨੈਕਸਟ ਇੱਕ ਪਿਸਟਲ ਹੋਰ ਇਹਨਾਂ ਨੇ ਬਰਾਮਦ ਕਰ ਲਿਆ। ਸੋ ਇਸ ਸਾਰੇ ਐਪੀਸੋਡ ਦੇ ਵਿੱਚ ਜਿਹੜਾ ਐਸਐਚਓ ਲੋਹੀਆਂ ਨੇ ਔਰ ਡੀਐਸਪੀ ਸ਼ਾਹਕੋਟ ਨੇ ਬ੍ਰੇਕ ਕੀਤਾ ਹੈਗਾ, ਇਹਦੇ ਵਿੱਚ ਟੋਟਲ ਦੋ ਕੇਸਾਂ 'ਚ ਇਹਨਾਂ ਨੇ ਚਾਰ ਪਿਸਟਲ ਜਿਹੜੇ ਬੱਤੀ ਬੋਰ ਦੇ, ਉਹ ਤੁਹਾਡੇ ਸਾਹਮਣੇ ਹੁਣੇ ਅਸੀਂ ਦਿਖਾਏ ਸੀਗੇ। ਦਸ ਜਿਹੜੇ ਲਾਈਵ ਕਾਰਟ੍ਰਿਜਸ ਹੈਗੇ ਆ ਬੱਤੀ ਬੋਰ ਦੇ ਇਹਨਾਂ ਨੂੰ ਮਿਲੇ ਆ ਔਰ ਸੱਤ ਜਿਹੜੇ ਮੈਗਜ਼ੀਨ ਹੈਗੇ ਆ ਡਿਫਰੈਂਟ ਪਿਸਟਲਸ ਦੇ, ਉਹ ਬਰਾਮਦ ਹੋਏ ਆ। ਇਹਦੇ ਵਿੱਚ ਜਿਹੜੀ ਇਹ ਵਾਰਦਾਤ ਲਈ ਟੋਇਟਾ ਕਰੋਲਾ ਐਲਟਿਸ ਗੱਡੀ ਜਿਹੜੀ ਹੈਗੀ ਆ, ਜਿਹਦੇ ਵਿੱਚ ਇਹਨਾਂ ਨੇ ਪਹਿਲੇ ਦਿਨ ਇਹਨਾਂ ਨੂੰ ਨਾਕੇ ਤੋਂ ਫੜਿਆ ਸੀਗਾ, ਉਹ ਬਰਾਮਦ ਕੀਤੀ ਹੈਗੀ ਆ। ਔਰ ਇਹਨਾਂ ਕੋਲੋਂ ਵੀ ਇੱਕ ਜੁਪੀਟਰ ਕੰਪਿਊਟਰ ਹੈ, ਸਕੂਟਰ ਹੈਗਾ ਛੋਟਾ, ਜਿਹੜਾ ਇਹ ਰਾਤ ਦੇ ਟਾਈਮ ਯੂਜ਼ ਕਰਦੇ ਸੀਗੇ, ਉਹ ਇਹਨਾਂ ਨੇ ਬਰਾਮਦ ਕੀਤਾ। ਇਹਦੇ ਵਿੱਚ ਟੋਟਲ ਛੇ ਬੰਦੇ ਦੋ ਕੇਸਾਂ ਦੇ ਵਿੱਚ ਅਰੈਸਟ ਹੋਏ ਆ। ਜਗਵਿੰਦਰ ਸਿੰਘ ਉਰਫ ਸ਼ਨੀ ਪੁੱਤਰ ਜਗਤਾਰ ਸਿੰਘ ਮੂਲੇਵਾਲ ਖਹਿਰੇ ਦਾ, ਜਸਕਰਨ ਉਰਫ ਸਰਾਂ ਉਰਫ ਜਸ ਸਨ of Dilbar Singh Sidhwan ਦੋਨਾ ਸਦਰ ਕਪੂਰਥਲੇ ਦਾ, ਅਮਨਦੀਪ ਅਮਨਾ ਪੁੱਤਰ ਜਗਤਾਰ ਸਿੰਘ ਵਿੱਲੀ ਵੜੈਚ ਥਾਣਾ ਸ਼ਾਹਕੋਟ ਦਾ, ਅਜੇ ਕੁਮਾਰ ਉਰਫ ਬਿੱਲਾ ਸਨ of Santokh Singh Shahjahanpur Fukiwal ਥਾਣਾ ਲੋਹੀਆਂ ਦਾ।